ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਪਹਿਲਾ ਸੂਆ ਖੀਰੀ ਬੱਸੀ ਜਰਸੀ, ਇਹਦੀ ਫੁੱਲ ਡਿਟੇਲ ਸ਼ੇਅਰ ਕਰਾਂਗੇ। ਅੱਜ ਆਪਾਂ ਅਠਾਰਾਂ ਨਵੰਬਰ ਨੂੰ ਸ਼ੁੱਕਰਵਾਰ ਨੂੰ ਸਵੇਰ ਸਾਢੇ ਕੁ ਅੱਠ ਵਜੇ ਵੀਡੀਓ ਕਵਰ ਕਰ ਰਹੇ ਹਾਂ। ਸਾਢੇ ਕੁ ਅੱਠ ਦਾ ਟਾਈਮ ਆ, ਸ਼ੁੱਕਰਵਾਰ ਅਠਾਰਾਂ ਨਵੰਬਰ ਅੱਜ ਦੋ ਹਜ਼ਾਰ ਬਾਈ। ਪਹਿਲਣ ਬੱਸੀ ਸੂਈ ਆ, ਮੂੰਹੋਂ ਖੀਰੀ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਮਗਰ ਵੀ ਬਹੁਤ ਪਿਆਰੀ ਬੱਸੀ ਆ। ਪੰਜਾਹ ਜ਼ੀਰੋ ਬਾਹਠ ਦੀ ਇਹ ਬੱਸੀ ਆ ਮਗਰ, ਦੇਖ ਸਕਦੇ ਹੋ ਤੁਸੀਂ। ਇਹਨੂੰ ਚਾਰ ਕੁ ਘੰਟੇ ਹੋ ਗਏ ਸੂਈ ਨੂੰ, ਜੇਰ ਵਗੈਰਾ ਇਹਦੀ ਪੈ ਚੁੱਕੀ ਆ, ਦੇਖ ਸਕਦੇ ਹੋ ਜੇਰ ਪੈ ਚੁੱਕੀ ਆ। ਚਾਰ ਘੰਟੇ ਪਹਿਲਾਂ ਇਹ ਸੂਈ ਆ, ਮਗਰ ਬੱਸੀ ਆ ਪੰਜਾਹ ਜ਼ੀਰੋ ਬਾਹਠ ਦੀ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਨੇੜੋਂ ਥਣ ਲੇਵਾ ਵੀ ਨੇੜੇ ਤੋਂ ਚੈੱਕ ਕਰਾਵਾਂਗੇ। ਸੋਹਣਾ ਥਣ ਲੇਵਾ ਲੱਗਿਆ ਹੋਇਆਗਾ ਆ, ਦੇਖ ਸਕਦੇ ਹੋ ਪੂਰੀ ਗੈਪ ਤੇ ਬਿੱਥੀ ਤੇ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆਗਾ। ਬੈਕ ਤੋਂ ਪੂਰਾ ਟਾਈਟ ਹਵਾਨਾ ਗਾ, ਦੇਖ ਸਕਦੇ ਹੋ ਤੁਸੀਂ ਬੈਕ ਤੋਂ ਠੋਸ ਤੇ ਨਿੱਗਰ ਹਵਾਨਾ ਗਾ। ਪਹਿਲਾ ਸੂਆ ਇਹ ਸੂਈ ਆ। ਦੂਸਰੀ ਸਾਈਡ ਤੋਂ ਥਣ ਲੇਵਾ ਚੈੱਕ ਕਰ ਸਕਦੇ ਹੋ ਤੁਸੀਂ, ਸੋਹਣਾ ਥਣ ਲੱਗਿਆ ਪੂਰਾ ਚੌੜਾ ਤੇ ਮੋਟਾ। ਮੂੰਹੋਂ ਇਹ ਖੀਰੀ ਆ। ਮਾਂ ਦਾ ਮਿਲਕ ਰਿਕਾਰਡ ਚੰਗਾ ਦੱਸਿਆਗਾ ਜਿੱਥੋਂ ਆਪਾਂ ਲੈ ਕੇ ਆਏ ਆ ਬੱਚੀ ਇਹ। ਹਵਾਨਾ ਤੁਸੀਂ ਦੇਖ ਸਕਦੇ ਹੋ ਇੱਕ ਵਾਰ ਫੇਰ ਤੋਂ, ਪੂਰਾ ਚੌੜਾ ਤੇ ਠੋਸ ਹਵਾਨਾ। ਚੰਗੀ ਸੇਵਾ ਦੇ ਨਾਲ ਇਹ ਪੰਦਰਾਂ ਤੋਂ ਸੋਲਾਂ ਕਿਲੋ ਤੱਕ ਪਹਿਲੇ ਸੂਏ ਦੁੱਧ ਪਾ ਦੂਗੀ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੱਸੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ Barnala, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ ਜੀ।